ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਆਪਾਂ ਪਹੁੰਚੇ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਵੀਰੇ ਬਾਘਾ ਪੁਰਾਣਾ ਪੈ ਜਾਂਦੀ ਆ। ਇਸ ਘਰੋਂ ਵੀਰੇ ਆਪਾਂ ਤਿੰਨ ਚਾਰ ਵੀਡੀਓ ਪਾਈਆਂ ਪਹਿਲਾਂ ਵੀ, ਬਾਈ ਦਾ ਵਪਾਰ ਦਾ ਕੰਮ ਆ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਇੱਕ ਨਗ, ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਆਪਣੇ ਜੇ ਕਿਸੇ ਨੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਆ ਜੀ ਆਪਣਾ?
ਸ੍ਰੀ ਵਾਲਾ ਅੱਡਾ ਜੀ।
ਠੀਕ ਆ ਜੀ। ਤੇ ਕੀ ਵੈੜ ਦੀ ਡਿਟੇਲ ਆ ਜੀ?
ਵੈੜ ਗੱਭਣ ਆ ਜੀ, 4-5 ਦਿਨ ਲੈਂਦੀ ਹੈ ਜੀ, ਮੂੰਹ ਦੀ ਖੀਰੀ ਹੈ ਜੀ।
ਠੀਕ ਆ। ਠੀਕ ਆ ਜੀ। 5 ਦਿਨਾਂ ਦੀ ਕੱਚੀ ਆ ਬਾਈ, ਤੁਸੀਂ ਦੇਖ ਸਕਦੇ ਹੋ। ਤੁਹਾਡੇ ਆਸ ਨਾਲ ਬਾਈ ਕਿੰਨਾ ਕੁ ਦੁੱਧ ਕੱਢੂਗੀ ਬਾਈ ਯਾਰ?
ਦੁੱਧ ਬਾਈ 15-16 ਲੀਟਰ ਦੇ ਦੂਗੀ ਜੀ, ਇਹਦੀ ਮਾਂ ਥੱਲੇ 22 ਲੀਟਰ ਦੁੱਧ ਸੀ।
ਠੀਕ ਠੀਕ ਆ ਬਾਈ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਵਧੀਆ ਥਣ ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਮਾੜੀ ਤੋਰ ਕੇ ਵਿਖਾ ਦਿਓ ਵੀਰੇ। 5-7 ਦਿਨਾਂ ਦੀ ਕੱਚੀ ਆ ਹਜੇ ਬਾਈ। ਵੈੜ ਦਾ ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਲੰਮੀ ਤੋਰ ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾ ਬਾਈ। ਕਈ ਵਾਰ ਵੀ ਸਾਥੋਂ ਵੀਰੇ ਕੋਈ ਚੀਜ਼ ਮਿਸ ਹੋ ਜਾਂਦੀ ਆ ਤੇ ਬਾਈ ਦਾ ਤੁਹਾਨੂੰ WhatsApp number ਦੇਵਾਂਗੇ, ਉਹ 'ਤੇ ਤੁਸੀਂ ਬਾਈ ਤੋਂ ਵੀਡੀਓ ਮੰਗਾ ਸਕਦੇ ਹੋ। ਬਹੁਤ ਚੰਗੀ ਵੈੜ ਆ ਬਾਈ, ਪਹਿਲੇ ਸੂਏ ਸੂਣਾ ਬਾਈ। ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ?
ਮੁੱਲ 45,000 ਹੈ ਜੀ।
ਮੁੱਲ ਇਹਦਾ 45,000 ਰੁਪਇਆ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਨ ਕੀਤਾ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
97792 ਜੀ 28402 ਜੀ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
97792 ਜੀ 28402 ਜੀ।
ਹਾਂਜੀ। ਠੀਕ ਹੋ ਜੀ। ਜੇ ਕਿਸੇ ਵੀਰ ਨੂੰ ਇਹ ਗਾਂ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।